ਸਰਦਾਰ ਸਾਹਿਬ, ਕੀ ਨਾਂ ਹੈ ਜੀ ਆਪਣਾ?
ਸਾਹਿਬ ਸਿੰਘ।
ਇਹ ਜਿਹੜਾ ਭਾਣਾ ਵਾਪਰਿਆ ਜੀ, ਇਹਦੇ ਬਾਰੇ ਦੱਸਿਓ ਕੀ ਕੀ ਗੱਲ ਹੋਈ ਜੀ?
ਜੀ ਉੱਥੇ ਤੂਫਾਨ ਤੂਫਾਨ ਕਹਿੰਦੇ ਆਇਆ ਕੋਈ ਬਰਫੀਲਾ, ਉਹ 'ਚ ਫਿਰ ਲਾਈਟ ਭੱਜ ਗਈ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਜਰਨੇਟਰ ਜਨੂਰੇਟਰ ਚਲਾਇਆ, ਹੁਣ ਅੰਦਰ ਹੀ ਰਹਿ ਗਏ ਬੰਦੇ ਜਿਹੜੇ ਹੈ ਤੇ।
ਗੈਸ ਬਣ ਗਈ।
ਆਪਣੇ ਆਪਣੇ ਕੀ ਲੱਗਦੇ ਸੀਗੇ ਜੀ?
ਮੇਰੀ ਇੱਕ ਬੇਟੀ ਹੈ, ਇੱਕ ਨੂੰਹ ਹੈ।
ਅੱਛਾ ਜੀ, ਤੇ ਬੇਟੀ ਤੇ ਨੂੰਹ ਕਦੋਂ ਕਦੋਂ ਗਈਆਂ ਸੀਗੀਆਂ ਜੀ?
ਹੋ ਗਏ ਹੋਣੇ ਅੱਠ ਸਾਲ ਦੇ।
ਤੇ ਵਿਆਹ ਮ, ਬੇਟੀ ਦਾ ਹੋਇਆ ਹੋਇਆ ਸੀਗਾ ਜੀ?
ਨਾ ਜੀ, ਬੇਟੀ ਦਾ ਕੋਈ ਵਿਆਹ ਨਹੀਂ ਹੈ।
ਅੱਛਾ, ਬੇਟੀ ਦਾ ਵਿਆਹ ਨਹੀਂ ਸੀ ਹੋਇਆ ਵਾ ਤੇ ਨੂੰਹ ਮਤਲਬ ਗਈ ਵੀ ਸੀਗੀ।
ਇਹ ਨੋ ਸੀ।
ਨੂੰਹ ਪਹਿਲਾਂ ਬੇਟੀ ਗਈ ਸੀ,
ਪਹਿਲਾਂ ਕੌਣ ਗਿਆ ਸੀਗਾ? ਪਹਿਲਾਂ ਬੇ ਨੂੰਹ ਗਈ ਸੀਗੀ ਬੇ? ਅੱਛਾ, ਬੇਟੀ ਨੇ ਜਾ ਕੇ ਫਿਰ ਇਹਨਾਂ ਨੂੰ ਬੁਲਾਇਆ।
ਬਾਅਦ 'ਚ ਇਹ ਗਏ ਸੀ, ਮੁੰਡਾ ਗਿਆ ਸੀ।
ਅੱਛਾ ਜੀ।
ਨੂੰਹ ਤਾਂ ਫਿਰ ਬਾਅਦ ਮਾ ਕੋਰਟ ਮੈਰਿਜ ਕਰਕੇ ਮੁੰਡਾ ਬਾਅਦ ਮਾ ਲੈ ਕੇ ਗਏ ਸੀ ਆ ਕੇ।
ਅੱਛਾ, ਫਿਰ ਪ- ਪਹਿਲਾਂ ਬ- ਉਸ ਤੋਂ ਬਾਅਦ ਫਿਰ ਗਿਆ। ਤੇ ਅੱਜ ਕੱਲ੍ਹ ਹੁਣ ਮੁੰਡਾ ਕਿੱਥੇ ਹੈ?
ਹਾਂ ਜੀ। ਮੁੰਡਾ ਉਰੇ ਜੋ ਇੱਧਰ ਕੋਰੀਆ 'ਚ ਸੀਗਾ।
ਅੱਛਾ, ਉੱਥੇ ਮੁੰਡਾ ਉੱਥੇ ਨਹੀਂ ਸੀਗਾ?
ਮੁੰਡਾ ਉੱਥੇ ਸੀ,
ਉੱਤੇ ਨਹੀਂ ਹਾਂ।
ਉੱਥੇ ਸਿਰਫ ਦੋ ਹੀ ਜਣੇ ਸੀਗੀਆਂ ਹੋਈ।
ਉੱਥੇ ਦੋ ਹੀ ਸੀ।
ਆਪਾਂ ਨੂੰ ਕਦੋਂ ਪਤਾ ਲੱਗਿਆ ਜੀ?
ਸਾਨੂੰ ਕੱਲ੍ਹ ਪਤਾ ਲੱਗਿਆ ਜੀ ਇੱਥੇ।
ਤੇ ਕੋਈ ਸਰਕਾਰ ਦਾ ਨੁਮਾਇੰਦਾ ਆਇਆ ਆਪਣੇ ਕੋਲੇ?
ਸਾਡੇ ਕੋਲ ਤਾਂ ਹੁਣ ਜਿਸ ਤਰ੍ਹਾਂ ਤੁਸੀਂ ਆ ਗਏ, ਇਸ ਤਰ੍ਹਾਂ ਬੰਦੇ ਆ ਰਹੇ ਵਾ।
ਨਹੀਂ, ਕੋਈ ਸਰਕਾਰ ਦਾ ਕੋਈ ਐਸਡੀਐਮ, ਕੋਈ ਤਹਿਸੀਲਦਾਰ, ਕੋਈ ਡੀਸੀ ਕੋਈ ਆਇਆ ਜੀ ਕੋਈ?
ਪਟਵਾਰੀ ਆਇਆ ਸੀ ਸਵੇਰੇ।
ਅੱਛਾ ਜੀ, ਤੇ ਕੁਛ ਕੋਈ ਵਿਸ਼ਵਾਸ ਦਵਾ ਕੇ ਗਿਆ ਵੀ ਮ, ਸੰਸਕਾਰ ਵਾਸਤੇ ਮ- ਮੰਗਾਵਾਂਗੇ ਬੋਡੀ ਨੂੰ?
ਦੇਖੋ ਜੀ, ਹਜੇ ਤਾਂ ਕੋਈ ਵਿਸ਼ਵਾਸ ਨਹੀਂ, ਜਦ ਆਊਗਾ ਵੀ ਪਤਾ ਲੱਗ ਜੂ।
ਤੁਸੀਂ ਕਿਸੇ ਨੂੰ ਕਿਸੇ ਨੂੰ ਕੰਟੈਕਟ ਕੀਤਾ ਜੀ?
ਅਸੀਂ ਤਾਂ ਕਿਹਾ ਜੀ ਵੀ ਸਰਕਾਰ ਲਿਆ ਕੇ ਦੇ ਸਾਨੂੰ ਸਾਡੀ ਲਾਸ਼ਾਂ।
ਤੇ ਆਪਣੇ ਕੋਲ ਅ, ਸਰਦਾਰ ਸਾਹਿਬ, ਕਿੰਨੀ ਕੁ ਜ਼ਮੀਨ ਹੈ ਜੀ?
ਜ਼ਮੀਨ ਤਾਂ ਹੈ ਨਹੀਂ ਜੀ, ਜ਼ਮੀਨ ਵੇਚ ਕੇ ਭੇਜੇ ਸੀ ਬਾਹਰ।
ਅੱਛਾ, ਜ਼ਮੀਨ ਵੇਚ ਕੇ ਭੇਜੇ ਸੀਗੇ ਵੀ ਚਲੋ ਮਾੜਾ ਮੋਟਾ ਜਿਹੜਾ ਭਵਿੱਖ ਹੈ ਉਹ ਥੋੜ੍ਹਾ ਉਜਲਾ ਹੋ ਜਾਊਗਾ।
ਹਾਂ ਜੀ,
ਹਾਂ ਜੀ, ਮਕਾਨ ਦੀ ਹਾਲਤ ਦੇਖ।
ਤੇ ਫਿਰ ਹੁਣ ਤਾਂ ਪੈਸੇ ਵੀ ਗਏ ਜੀ, ਘਰ ਤੋਂ ਜੀ ਵੀ ਗਏ।
ਸਭ ਹੋ ਗਿਆ ਜੀ।
ਤੇ ਤੁਸੀਂ ਸਰਕਾਰ ਨੂੰ ਹੁਣ ਕੀ ਕੀ ਕਹਿਣਾ ਚਾਹ ਰਹੇ ਹੋ ਜੀ? ਕੀ ਤੁਹਾਡਾ ਕਹਿਣਾ ਜੀ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਚਲੋ ਹੋਰ ਕੁਛ ਨਹੀਂ ਰਿਹਾ ਜੀ, ਸਾਡੇ ਬੱਚੇ ਆ ਜਾਣ ਇੱਥੇ ਜਿਹੜੇ ਗੁਜ਼ਰੇ।
ਅੱਛਾ ਜੀ।
ਸੰਸਕਾਰ ਹੋ ਸਕੇ।
ਸੰਸਕਾਰ ਵਾਸਤੇ ਮਤਲਬ ਉਹਨਾਂ ਦੀ ਲਾਸ਼ਾਂ ਜਿਹੜੀ ਹੈਗੀਆਂ ਉਹ ਸਰਕਾਰ ਨੇ ਇੰਤਜ਼ਾਮ ਕਰੇ।
ਹਾਂ ਹਾਂਜੀ।
ਹਾਂਜੀ।
ਤੁਸੀਂ ਐਸਡੀਐਮ ਵਗੈਰਾ ਨੂੰ ਜਾਂ ਕਿਸੇ ਨੂੰ ਮਾੜੀ ਮੋਟੀ ਕੋਈ ਅਰਜੀ ਉਰਜੀ ਦਿੱਤੀ ਜੀ ਕੋਈ ਕਿਸੇ ਅ, ਦੇ ਥਰੂ?
ਹਾਂ ਜੀ, ਅਸੀਂ ਤਾਂ ਕੋਈ ਅਰਜ਼ੀ ਨਹੀਂ ਦਿੱਤੀ ਹਾਲੇ।
ਮਤਲਬ ਹੁਣ ਤੁਹਾਨੂੰ ਅ, ਤੁਸੀਂ ਚਾਹੁੰਦੇ ਹੋ ਵੀ ਸਰ- ਸਰਕਾਰ ਮਤਲਬ ਆਪਣੀ ਇੰਨੀ ਇੰਨੀ ਕੁ ਸਹਾਇਤਾ ਕਰੇ, ਸਾਡੀ ਇੰਨੀ ਕੁ ਬਾਂਹ ਫੜ ਲਵੇ ਵੀ ਸਾਡੇ ਜਿਹੜੇ ਬੇ- ਮ- ਬੱਚੇ ਹੈਗੇ ਆ ਉਹਨਾਂ ਦੇ ਸਿਰਫ ਸੰਸਕਾਰ ਹੋ ਜਾਵੇ ਘਰੇ ਤੇ ਬੋਡੀਆਂ ਆ ਜਾਣ।
ਹਾਂ।
ਹਾਂ ਜੀ।
ਬੋਡੀ ਆ ਜਾ।
ਤੇ ਉੱਥੇ ਕਿਹੜੀ ਕੰਪਨੀ 'ਚ ਕੰਮ ਕਰਦੇ ਸੀਗੇ?
ਉੱਥੇ ਤਾਂ ਰੈਸਟੋਰੈਂਟ 'ਤੇ ਕੰਮ ਕਰ ਰਹੇ ਸੀ ਉਹ।
ਅੱਛਾ, ਤੇ ਉੱਥੇ ਰੈਸਟੋਰੈਂਟ ਕਿੰਨੇ ਕਿੰਨੇ ਟਾਈਮ ਦਾ ਕੰਮ ਕਰ ਰਹੇ ਸੀ ਉੱਥੇ?
ਹੋ ਗਏ ਹੁਣ ਜੀ, ਪਹਿਲਾਂ ਹੋਰ ਜਗ੍ਹਾ ਸੀ, ਫਿਰ ਉੱਥੇ ਚਲੇ ਗਏ ਉਹਨਾਂ ਕੋਲ, ਉੱਥੇ ਵੀ ਦੋ ਤਿੰਨ ਸਾਲ ਹੋ ਗਏ ਉਹਨੂੰ ਕਰਦਿਆਂ ਨੂੰ।
ਅੱਛਾ। ਅੱਛਾ।
ਨਹੀਂ, ਹੁਣ ਹੁਣ ਤਾਂ ਜਾਰਜੀਆ ਸੀ ਨਾ ਜੀ?
ਹਾਂਜੀ, ਜੋਰਜੀਆ।
ਉਹ ਬੇਟੀਆਂ ਉਹ ਤਾਂ ਹੈ ਹੀ ਜਾਰਜੀਆ, ਉਹ ਸ਼ੁਰੂ ਤੋਂ ਹੀ ਜਾਰਜੀਆ ਬੈਠੀਆਂ ਉਹ ਤਾਂ।
ਪਹਿਲਾਂ ਪਹਿਲਾਂ ਸ਼ੁਰੂ ਤੋਂ ਹੀ ਜਾਰਜੀਆ ਗਏ ਸੀਗੇ, ਪਹਿਲਾਂ ਕਿਸੇ ਹੋਰ ਕੰਟਰੀ ਗਏ ਸੀਗੇ? ਅੱਛਾ, ਸ਼ੁਰੂ ਤੋਂ ਹੀ ਜਾਰ ਜਾਰਜੀਆ ਸੀਗੇ।
ਮੁੰਡਾ ਹੀ ਜਾਰਜੀਆ ਤੇ ਨਿਕਲਿਆ ਸੀ ਉੱਥੇ ਬਸ ਇੱਕ ਡੇਢ ਡੇਢ ਕੁ ਸਾਲ ਹੋਏ।
ਅੱਛਾ, ਡੇਢ ਸਾਲ ਹੋ ਗਏ। ਤੇ ਜਦੋਂ ਇਹ ਗਏ ਮ- ਗਏ ਹੈ, ਇਹ ਉ- ਉਸੋ ਟਾਈਮ ਤੋਂ ਉਸੇ ਕੰਪਨੀ 'ਚ ਕਿ ਇਸ ਇਸ ਥਾਂ ਤੇ ਹੁਣ ਹੁਣ ਆਏ ਸੀਗੇ?
ਨਹੀਂ, ਪਹਿਲਾਂ ਪਹਿਲਾਂ ਤਾਂ ਹੋਰ ਜਗ੍ਹਾ ਸੀਗੇ, ਫਿਰ ਹੋਰ ਜਗ੍ਹਾ ਬਦਲ ਗਏ।
ਤੁਹਾਨੂੰ ਕੀ ਸੁਨੇਹਾ ਮਿਲਿਆ ਜੀ ਵੀ ਕੀ ਹੋਇਆ, ਭ- ਭਾਣਾ ਕੀ ਵਰਤਿਆ ਵਰਤਿਆ ਜੀ?
ਪਾਣਾ ਤਾਂ ਬਸ ਇਹੀ ਦੱਸ ਰਹੇ ਵੀ ਗੈਸ ਬਣੀ ਉੱਥੇ, ਹੋਰ ਕੁਛ।
ਅੱਛਾ ਜੀ।
ਬੇਬੇ, ਕਦੋਂ ਗਈ ਸੀ ਬੇਟੀ ਆਪਣੀ ਬਾਹਰ ਜੀ?
ਅੱਠ ਸਾਲ ਹੋ ਗਏ, ਪੰਦਰਾਂ ਚ ਗਈ ਸੀ ਵੀਰ।
ਤੇ ਹਲੇ ਅਨਮੈਰਿਡ ਸੀਗੀ ਜੀ?
ਹਾਂਜੀ।
ਤੇ ਫਿਰ ਅ, ਫੋਨ ਫੋਨ ਬੇਬੇ ਆਈ ਜਾਂਦਾ ਸੀ ਰੋਜ਼ ਉਹਨਾਂ ਦਾ?
ਹਾਂਜੀ, ਗੱਲ ਹੋਈ ਸੀ ਉਦਣ ਵੀ।
ਕਿੰਨੇ ਦਿਨ ਪਹਿਲਾਂ ਫੋਨ ਆਇਆ ਸੀਗਾ ਜੀ?
ਐ ਉਸੀ ਦਿਨ ਹੋਈ ਸੀ, ਸਾਢੇ ਪੰਜ ਵੀਡੀਓ ਵੀ ਆਈ ਸੀ ਤੂਫਾਨ ਦੀ। ਪੰਜ ਸਾਢੇ ਪੰਜ ਵਜੇ ਉਸੀ ਦਿਨ ਤੂਫਾਨ ਦੀ ਵੀਡੀਓ ਭੇਜੀ ਸੀ।
ਅੱਛਾ ਜੀ।
ਰਾਤ ਨੂੰ ਗੱਲ ਵੀ ਹੋਈ ਸੀ, ਕਹਿ ਰਹੀ ਮੰਮੀ ਕਿਆ ਕਰ ਰਹੇ? ਮੈਂ ਕਿਹਾ ਮੈਂ ਰੋਟੀ ਬਣਾ ਰਹੀ ਪੁੱਤ।
ਨਹੀਂ, ਉਹ ਤਾਂ ਉਹ ਤਾਂ ਤੂਫਾਨ ਤੂਫਾਨ ਮਤਲਬ ਉ- ਉਦੋਂ ਉਦੋਂ ਤਾਂ ਨਹੀਂ ਪਤਾ ਸੀ ਵੀ ਇੰਨਾ ਇੰਨਾ ਕੁ ਭਾਣਾ ਵਰਤ ਵ- ਵਰਤ ਜੂਗਾ ਜੀ?
ਹਾਏ ਨਾ ਜੀ, ਉਸ ਲਾਈਟ ਚਲੀ ਗਈ ਸੀ, ਫਿਰ ਉਹਨਾਂ ਨੂੰ ਕੋਈ ਜਰਨੇਟਰ ਵਗੈਰਾ ਲਾਇਆ ਤਾਂ ਫਿਰ ਉਸ ਮਾ ਪਤਾ ਨਹੀਂ ਕਿਆ ਹੋਇਆ ਵੀਰ ਜੀ। ਹਾਏ,
ਫਿਰ ਆਪਾਂ ਨੂੰ ਮਾਤਾ ਕਦੋਂ ਪਤਾ ਲੱਗਿਆ?
ਮੈਨੂੰ ਤਾਂ ਕੱਲ ਪਤਾ ਲੱਗਿਆ ਵੀਰ ਜੀ, ਬਾਕੀ ਪਤਾ ਤਾਂ ਹੋਰਾਂ ਨੂੰ। ਮੇਰਾ ਮੁੰਡਾ ਗਿਆ ਵਾ ਕੋਰੀਆ, ਉਹ ਕੇ ਦੋਸਤਾਂ ਨੂੰ ਫੋਨ ਕਰਦੀ ਆ ਵੀ ਜਤਿੰਦਰ, ਜਿੱਥੇ ਅਮਨਿੰਦਰ ਤੇ ਅਮਰਿੰਦਰ ਕੰਮ ਕਰਦੀਆਂ ਤੇ ਉੱਥੇ ਰੈਸਟੋਰੈਂਟ ਚਾਹ ਪਾਣਾ ਵਰਤ ਗਿਆ।
ਅੱਛਾ ਜੀ।
ਹਾਏ।
ਤੇ ਬੇਬੇ, ਅ, ਵਿਆਹ ਵੂਹ ਦੀ ਤਿਆਰੀ ਕੀਤੀ ਵੀ ਸੀ ਵੀ ਮੈਂ ਬੇਟੀ ਦੀ?
ਅਮ, ਬਸ ਇਤਨੀ ਮਾੜੀ ਜਿੰਨਾ ਕੁ ਖਰਚਾ ਹੋਆ ਤਾਂ ਮਾਰੇ ਤਾਂ ਖਰਚਾ ਹੀ ਵੀਰ ਜੀ ਕੁੜੀ ਚ ਲੈ ਰਹੀ ਤੀ। ਹਾਏ।
ਨਹੀਂ, ਮੈਂ ਬੇਬੇ ਗੱਲ ਕਰ ਰਿਹਾ, ਮੈਂ ਕਿਹਾ ਕੁੜੀ ਦੇ ਵਿਆਹ ਵਾ, ਤੁਸੀਂ ਕਹਿ ਰਹੇ ਜੀ ਵਿਆਹ ਨਹੀਂ ਕੀਤਾ ਸੀਗਾ। ਕੋਈ ਵਿਆਹ ਵਾਸਤੇ ਮੈਂ ਕਿਹਾ ਵੀ ਤਿਆਰੀ ਤੁਰੀ ਕੀਤੀ ਵੀ ਕਰ ਰਹੇ ਸੀਗੇ ਜੀ?
ਹਾਂਜੀ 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 ਵੀਰ ਜੀ, ਹਾਂਜੀ, ਕੁੜੀਆਂ ਕਾ ਵਿਆਹ ਕਰਿਆ ਤਾ ਜਦ ਉਹ ਕੀ ਦਰੀਆਂ ਦੁਰੀਆਂ ਜਿੱਧਰੋਂ ਪਿੰਡਾਂ ਮਾ ਕਰਾਂ ਜਦ ਹੀ ਕਰਦੀ ਤੀ ਗੇਲ ਲੱਗਦੀ ਵੀਰ ਜੀ।
ਅੱਛਾ ਜੀ।
ਹਾਂਜੀ।
ਤੇ ਮਾਤਾ, ਹੁਣ ਸਰਕਾਰ ਤੋਂ ਕਿਆ ਤੁਸੀਂ ਮੰਗ ਕਰਦੇ ਆ?
ਹਾਏ। ਅਸੀਂ ਉਹੀ ਮੰਗ ਕਰਦੇ ਹਾਂ ਵੀਰ ਜੀ ਵੀ ਮੇਰੀ ਬੇਟੀ ਕਾ ਮੂੰਹ ਦਿਖਾਇਆ ਜਾ ਲਿਆ ਕਾ, ਸਾਡੇ ਪਾਸ ਤਾਂ ਕੁਛ ਹੈ ਨਹੀਂ ਜੀ, ਸਾਡੀ ਮਦਦ ਕਰੀ ਜਾ ਵੀਰ ਜੀ।
ਮਤਲਬ ਐ ਤੁਹਾਡਾ ਕਹਿਣ ਤੋਂ ਭਾਵ ਹੈ ਵੀ ਸੰਸਕਾਰ ਵਾਸਤੇ ਜਿਹੜੀ ਬਾਡੀ ਹੈਗੀਆਂ ਉਹ ਇੱਥੇ ਲਿਆਂਦੀਆਂ ਜਾਣ।
ਹਾਂਜੀ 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 ਹਾਂਜੀ, ਮੇਰੇ ਤਾਂ ਦੋ ਜੀ ਚਲੇ ਗਏ ਵੀਰ ਜੀ, ਘਰ ਦੇ ਨੂੰਹ ਵੀ ਚਲੀ ਗਈ। ਹਾਏ, ਨੂੰਹ ਵੀ ਚਲੀ ਗਈ ਬੇਟੀ ਨਾ ਜੀ, ਬੇਟੇ ਨਾਲ ਮੇਰੀ ਕੋਈ ਗੱਲ ਨਹੀਂ ਹੋਈ।
ਤੇ ਅਮ, ਬੇਟੇ ਨਾਲ ਹੋਈ ਉਸ ਤੋਂ ਬਾਅਦ ਗੱਲ ਤੁਹਾਡੀ?
ਉਹ ਤਾਂ ਆਪ ਟੈਨਸ਼ਨਾਂ ਮਾ ਪਿਆ ਬੇਟਾ ਤੋਂ।
ਬਾਈ ਜੀ, ਕੀ ਨਾਂ ਹੈ ਜੀ ਆਪਣਾ?
ਜਸਵਿੰਦਰ ਸਿੰਘ, ਸਰਪੰਚ ਪਿੰਡ ਮਹਿਮਾ।
ਅਮ ਬਾਈ ਜੀ, ਕੀ ਭਾਣਾ ਵਰਤਿਆ ਜਿਹਦੇ ਬਾਰੇ ਕੀ ਜਾਣਕਾਰੀ ਦੋਗੇ ਤੁਸੀਂ?
ਸਰ, ਜਿਹੜਾ ਜਾਰਜੀਆ ਦੇ ਵਿੱਚ ਇਹ ਬਰਫੀਲਾ ਤੂਫਾਨ ਆਇਆ, ਉਹਦੇ ਵਿੱਚ ਸਾਡੇ ਪਿੰਡ ਦੀ ਬੇਟੀ ਅਮਰਿੰਦਰ ਕੌਰ ਅਤੇ ਸਾਡੇ ਇਹਨਾਂ ਦੀ ਨੂੰਹ ਮਨਿੰਦਰ ਕੌਰ, ਦੋਨੋਂ ਜਣੇ ਸੀ ਉੱਤੇ, ਅਤੇ ਬਰਫੀਲੇ ਤੂਫਾਨ ਦੇ ਕਾਰਨ ਉੱਥੇ ਲਾਈਟ ਵਗੈਰਾ ਬੰਦ ਹੋ ਗਈ ਹੈ, ਜਿਹੜੇ ਕਿ ਇਹਨਾਂ ਨੇ ਰਾਤ ਨੂੰ ਸੌਣ ਵੇਲੇ ਜਨਰੇਟਰ ਚਲਾ ਕੇ ਕੋਈ ਮਤਲਬ ਉੱਥੇ ਹੀਟਰ ਦਾ ਪ੍ਰਬੰਧ ਕੀਤਾ ਜੀ, ਮਤਲਬ ਜੋ ਵੀ ਰੂਮ ਦੇ ਵਿੱਚ ਸੀ ਦਸ ਬਾਰਾਂ ਜਣੇ ਜੀ, ਉਹਦੇ ਵਿੱਚ ਕੋਈ ਐਸੀ ਕੋਈ ਗੈਸ ਵਗੈਰਾ ਬਣ ਗਈ ਜਾਂ ਲੀਕ ਹੋ ਗਈ, ਜਿਹੜੀ ਜਦ ਸੁੱਤੇ ਉਸ ਤੋਂ ਬਾਅਦ ਫਿਰ ਸਵੇਰੇ ਨਹੀਂ ਉੱਠੇ ਵਿਚਾਰਿਆਂ ਨੇ, ਡੈਡ ਡੈਥ ਹੋ ਗਈ ਜਾਣੀ ਕਿ ਸਾਰਿਆਂ ਦੀ।
ਅੱਛਾ ਜੀ। ਹਾਂਜੀ। ਅੱਛਾ ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਕੋਈ ਸਰਕਾਰ ਵੱਲੋਂ ਕੋਈ ਮਾੜਾ ਮੋਟਾ ਕੋਈ ਮ- ਮਿਲਿਆ ਜੀ ਵਿਸ਼ਵਾਸ ਵੀ ਉਹਨਾਂ ਦੇ ਸੰਸਕਾਰ ਵਾਸਤੇ ਕੋਈ ਮ, ਲਾਸ਼ਾਂ ਵਗੈਰਾ ਲਿਆਉਣ ਵਾਸਤੇ?
ਜੀ ਸਰ, ਹੋਈ ਹੈ, ਸਾਡੀ ਐਮ ਐਲ ਏ ਸਾਹਿਬ ਨਾਲ ਵੀ ਗੱਲ ਹੋਈ ਹੈ, ਫਿਰ ਉਹਨਾਂ ਨੇ ਵਿਸ਼ਵਾਸ ਦਵਾਇਆ ਸਾਨੂੰ ਵੀ ਅਸੀਂ ਸਾਰੀ ਕੋਸ਼ਿਸ਼, ਸਾਰੀ ਮਦਦ ਕਰਾਂਗੇ ਜੋ ਵੀ ਪਰਿਵਾਰ ਦੀ ਹੋਏਗੀ।
ਅੱਛਾ ਜੀ। ਅੱਛਾ ਜੀ।
ਗੱਲ ਉਹਨਾਂ ਨੇ, ਹਾਂਜੀ, ਹੋਈ ਐਸ ਡੀ ਐਮ ਸਾਹਿਬ ਵੀ।
ਤੁਸੀਂ ਐਸਡੀਐਮ ਸਾਹਿਬ ਜਾਂ ਡੀਸੀ ਸਾਹਿਬ ਇਹਨਾਂ ਦੇ ਕੋਈ ਧਿਆਨ 'ਚ ਲਿਆਂਦੀ ਜੀ ਗੱਲ?
ਜੀ, ਉਹਨਾਂ ਦੇ ਧਿਆਨ 'ਚ ਪਟਵਾਰੀ ਸਾਹਿਬ ਆਏ ਸੀ ਸਵੇਰੇ, ਉਹਨਾਂ ਨੇ ਮਤਲਬ ਗੱਲ ਕੀਤੀ।
ਅੱਛਾ ਜੀ।
ਹੋਈ ਹੈ ਕੱਲ੍ਹ ਸ਼ਾਮੀ ਵੀ ਡੀ ਸੀ ਸਾਹਿਬ ਨੂੰ ਵੀ ਲੱਗੀ ਹੈ, ਰਿਪੋਰਟ ਦਿੱਤੀ ਹੈ ਜੀ ਉਹਨਾਂ ਨੇ, ਅਤੇ ਸਿੱਧਾ ਐਸ ਡੀ ਓ ਸਾਹਿਬ ਨੂੰ ਵੀ ਪਹੁੰਚ ਗਏ।
ਅੱਛਾ ਅੱਛਾ ਜੀ। ਤੁਸੀਂ ਮਤਲਬ ਅਮ, ਰਾਜਨੀਤੀ ਨਾਲ ਸੰਬੰਧ ਰੱਖਦੇ ਹੋ, ਸਰਪੰਚ ਹੈਗੇ ਆ ਤੁਸੀਂ, ਮਤਲਬ ਐਮ ਐਲ ਏ ਸਾਹਿਬ ਨਾਲ ਕੀਤੀ ਇਸ ਸੰਬੰਧੀ ਗੱਲ ਫਿਰ ਗੱਲ ਉਹਨਾਂ ਨੇ ਕੋਈ ਭਰਵਾਂ ਹੁੰਗਾਰਾ ਦਿੱਤਾ ਜੀ ਤੁਹਾਨੂੰ ਫਿਰ?
ਜੀ ਬਿਲਕੁਲ ਸਰ, ਸਵੇ ਗੱਲ ਹੋਈ ਹੈ ਮੇਰੀ ਉਹਨਾਂ ਨਾਲ, ਐਮ ਐਲ ਏ ਸਾਹਿਬ ਨਾਲ, ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਵਾਇਆ ਜੀ, ਅਸੀਂ ਪਰਿਵਾਰ ਨਾਲ ਖੜ੍ਹੇ ਹਾਂ ਅਤੇ ਆਪਣੀ ਡੈੱਡ ਬੋਡੀ ਬਾਰੇ ਸਾਰਾ ਕੁਛ ਅਸੀਂ ਤਾਂ ਲੈ ਰਹੇ ਹਾਂ, ਜਾਣਕਾਰੀ ਲੈ ਰਹੇ, ਫੀਡਬੈਕ ਲੈ ਰਹੇ ਹਾਂ, ਯਾਨੀ ਕਿ ਜੋ ਕੋਈ ਹੈਗਾ।
ਅੱਛਾ ਜੀ। ਕਿੰਨੇ ਕੁ ਅਮ, ਕ- ਕਹੀ ਹਾਲਾਤ ਹੈ ਜੀ ਇਹਨਾਂ ਦੀ ਮ, ਪਰਿਵਾਰ ਦੀ ਆਰਥਿਕ ਹਾਲਤ ਕਹੀ ਜੀ ਹੈ?
ਦੇਖੋ ਬ- ਤੁਸੀਂ ਦੇਖ ਹੀ ਚੁੱਕੇ ਹੋ ਜੀ, ਬਿਲਕੁਲ ਗਰੀਬ ਪਰਿਵਾਰ ਹੈ ਜੀ। ਜਿਹੜੀ ਕੋਈ ਬੱਚੇ ਭੇਜੇ ਆ, ਉਦੋਂ ਇਹਨਾਂ ਕੋਲ ਜਿਹੜੇ ਕੋਈ ਜ਼ਮੀਨ ਸੀ, ਕਿੱਲਾ ਡੇਢ ਕਿੱਲਾ, ਉਹ ਵੇਚ ਕੇ ਇਹਨਾਂ ਨੇ ਬੱਚੇ ਬਾਹਰ ਭੇਜੇ ਨੇ।
ਅੱਛਾ ਜੀ।
ਅਤੇ ਹੁਣ ਦੇਖੋ ਇਹ ਵਿਚਾਰੇ ਹੈਂਡੀਕੈਪਟ ਨੇ, ਅੱਖਾਂ ਤੋਂ ਵੀ ਬਿਲਕੁਲ ਲਾਚਾਰ ਨੇ ਅਤੇ ਹੋਰ ਕੋਈ ਪਰਿਵਾਰ ਦਾ ਕੋਈ ਸਾਧਨ ਨਹੀਂ ਹੈ, ਨਾ ਕੋਈ ਚਾਰਾ ਹੈਗਾ ਜੀ।
ਅੱਛਾ ਜੀ। ਅੱਛਾ ਜੀ।
ਅਸੀਂ ਸਰ ਇਹੀ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਤੋਂ ਦੁਬਾਰੇ ਫਿਰ ਅਪੀਲ ਕਰਦੇ ਹਾਂ ਜੀ, ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਡੈੱਡ ਬੋਡੀਆਂ ਜਿਹੜੇ ਬੱਚਿਆਂ ਦੀਆਂ ਇੱਥੇ ਲਿਆਂਦੀਆਂ ਜਾਣ ਤਾਂ ਜੋ ਇੱਥੇ ਸੰਸਕਾਰ ਕੀਤਾ ਜਾ ਸਕੇ।
ਠੀਕ ਹੈ ਜੀ।
ਹਾਂਜੀ।
ਕੋਈ ਆਰਥਿਕ ਮਦਦ ਬਾਰੇ ਵੀ ਸਰਕਾਰ ਨੂੰ ਕੋਈ ਅਪੀਲ ਕਰੋਗੇ ਜੀ, ਕੋਈ ਮਾੜਾ ਮੋਟਾ ਇਹਨੂੰ ਆਰਥਿਕ ਮਦਦ ਮਿਲੇ, ਕਿਉਂਕਿ ਇਹਨਾਂ ਕੋਲ ਤਾਂ ਜੋ ਪੂੰਜੀ ਸੀਗੀ ਉਹ ਵੀ ਲੱਗ ਗਈ, ਬੱਚੇ ਵੀ ਗਏ।
ਬਿਲਕੁਲ ਜੀ, ਅਸੀਂ ਅਪੀਲ ਇਹੀ ਕਰਾਂਗੇ ਜੀ, ਬਿਲਕੁਲ ਇਹਨਾਂ ਦੀ ਕੋਈ ਆਰਥਿਕ ਮਦਦ ਵੀ ਕੀਤੀ ਜਾਵੇ, ਬਾਕੀ ਹੋਰ ਵੀ ਤਰ੍ਹਾਂ ਦੀ ਕੋਈ ਵੀ ਮਦਦ ਹੋਵੇ ਇਹਨਾਂ ਦੀ ਕੀਤੀ ਜਾਵੇ।